ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਜੂਨ ਗੁਰਮਤਿ ਸਮਰ ਕੈਂਪ ਦੇ ਅੱਜ ਆਪਾਂ ਕਿੰਨਵੇਂ ਦਿਨ ਦੇ ਵਿੱਚ ਬੈਠੇ ਹਾਂ? ਅੱਜ ਕਿੰਨਵਾਂ ਦਿਨ ਹੈ? ਅੱਠਵਾਂ ਦਿਨ। ਕਿੰਨਵਾਂ ਦਿਨ ਹੈ? ਹਾਂ, ਅੱਠਵੇਂ ਦਿਨ ਦੇ ਵਿੱਚ ਅੱਜ ਆਪਾਂ ਸਾਰੇ ਕੁਝ ਸਿੱਖਣ ਵਾਸਤੇ ਆਏ ਹਾਂ। ਤੇ ਸਾਰੇ ਇੱਕ ਵਾਰ ਫਤਿਹ ਬੁਲਾਓ ਜੀ। ਹਾਂਜੀ, ਸਾਰੇ ਇੱਕ ਵਾਰੀ ਪੜ੍ਹੋ, ਸਾਹਮਣੇ ਕੀ ਲਿਖਿਆ ਹੋਇਆ ਹੈ। ਮੈਂ ਬੋਲਦਾ, ਮੇਰੇ ਪਿੱਛੇ ਬੋਲਣਾ ਹੈ, ਠੀਕ ਹੈ? ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ, ਸਗਲ ਸੰਗ ਹਮ ਕੋ ਬਨ ਆਈ। ਹੁਣ ਆਪਾਂ ਇਸ ਗੁਰਬਾਣੀ ਤੋਂ ਕੁਝ ਸਿੱਖਣਾ ਹੈ ਵੀ ਇਹਨੇ ਅੱਜ ਸਾਨੂੰ ਇਹ ਗੁਰਬਾਣੀ ਜੋ ਤੁਹਾਡੇ ਸਾਹਮਣੇ ਲਿਖੀ ਹੈ, ਇਹ ਆਪਾਂ ਨੂੰ ਕੀ ਸਿਖਾ ਰਹੀ ਹੈ। ਹਾਂਜੀ, ਮੈਨੂੰ ਐਂ ਦੱਸੋ, ਤੁਸੀਂ ਸਕੂਲ ਵਿੱਚ ਪੜ੍ਹਨ ਜਾਂਦੇ ਹੋ, ਤੁਸੀਂ ਰਸਤੇ ਦੇ ਵਿੱਚ ਜਾਂ ਤੁਸੀਂ ਆਪਣੇ ਘਰ ਰਹਿੰਦੇ ਹੋ, ਤੁਸੀਂ ਖੇਡਦੇ ਵੀ ਹੋ, ਤੁਹਾਨੂੰ ਸਾਰਿਆਂ ਵਿੱਚੋਂ ਸਾਰੇ ਜਿਹੜੇ ਆਪਣੇ ਦੋਸਤ ਹੀ ਲੱਗਦੇ ਐ ਕਿ ਕਈਆਂ ਨਾਲ ਤੁਸੀਂ ਲੜਦੇ ਵੀ ਹੋ? ਸਾਰੇ ਦੋਸਤ ਲੱਗਦੇ ਨੇ? ਤੁਸੀਂ ਕਦੇ ਕਿਸੇ ਨਾਲ ਲੜੇ ਨਹੀਂ? ਅੱਗੇ ਇੱਕ ਗੱਲ ਹੋਰ, ਕਈ ਵਾਰ ਸਕੂਲ ਦੇ ਵਿੱਚੋਂ ਤੁਹਾਡੀ ਕਲਾਸ ਵਿੱਚੋਂ ਕੋਈ ਫਸਟ ਪੋਜੀਸ਼ਨ ਤੇ ਆ ਗਿਆ ਜਾਂ ਕੋਈ ਸੈਕਿੰਡ ਤੇ ਆ ਗਿਆ ਜਾਂ ਕੋਈ ਥਰਡ ਪੋਜੀਸ਼ਨ ਤੇ ਆ ਗਿਆ, ਅਸੀਂ ਪਿੱਛੇ ਰਹਿ ਗਏ, ਤੇ ਤੁਹਾਨੂੰ ਕਦੇ ਇਦਾਂ ਲੱਗਿਆ ਵੀ ਹਾਂ, ਇਹ ਕਿਉਂ ਫਸਟ, ਸੈਕਿੰਡ, ਥਰਡ ਪੋਜੀਸ਼ਨ ਤੇ ਆਏ, ਅਸੀਂ ਕਿਉਂ ਨਹੀਂ ਆਏ, ਅਸੀਂ ਆਉਣਾ ਸੀ ਇਸ ਪੋਜੀਸ਼ਨ ਤੇ, ਕਦੇ ਇਦਾਂ ਮਹਿਸੂਸ ਹੋਇਆ?
ਕਈ ਵਾਰ ਆਪਾਂ ਨੂੰ ਹੁੰਦਾ ਹੈ ਏਦਾਂ ਮਹਿਸੂਸ, ਪਰ ਆਪਾਂ ਅੱਜ ਸਮਝਣਾ ਹੈ ਕਿ ਸਾਨੂੰ ਸਾਰਿਆਂ ਦੇ ਵਿੱਚੋਂ ਅਸੀਂ ਰੱਬ ਦੇਖਣਾ ਹੈ ਤੇ ਇਸ ਕਰਕੇ ਅਸੀਂ ਕਦੇ ਵੀ ਕਿਸੇ ਨਾਲ ਕੋਈ ਵੀ ਸਾੜਾ ਨਹੀਂ ਕਰਨਾ, ਅਸੀਂ ਕਦੇ ਵੀ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਨਾ। ਸਾਰੇ ਹੀ ਸਾਡੇ ਕੀ ਲੱਗਦੇ ਨੇ? ਦੋਸਤ ਅਤੇ ਭੈਣ ਭਰਾ, ਠੀਕ ਹੈ? ਕੀ ਲੱਗਦੇ ਨੇ ਸਾਰੇ ਸਾਡੇ? ਹਾਂ, ਇਸ ਕਰਕੇ ਦੋਸਤ ਤੇ ਭੈਣ ਭਰਾ ਕਦੇ ਵੀ ਕਿਸੇ ਨਾਲ ਲੜਦੇ, ਹਾਂ, ਕਿਸੇ ਨਾਲ ਲੜਦੇ ਨਹੀਂ ਹੁੰਦੇ, ਉਹ ਸਾਰਿਆਂ ਦੇ ਨਾਲ ਪਿਆਰ ਕਰਦੇ ਐ। ਤੇ ਆਪਾਂ ਨੂੰ ਇਹ ਗੁਰਬਾਣੀ ਦੀਆਂ ਪੰਕਤੀਆਂ ਜਿਹੜੀਆਂ ਤੁਹਾਡੇ ਸਾਹਮਣੇ ਲਿਖੀਆਂ ਹੋਈਆਂ ਨੇ ਨਾ, ਇਹ ਵੀ ਆਪਾਂ ਨੂੰ ਸਾਰਿਆਂ ਦੇ ਨਾਲ ਪਿਆਰ ਕਰਨੀਆਂ ਸਿਖਾਉਂਦੀਆਂ ਵੀ ਅਸੀਂ ਕਿਸੇ ਦੇ ਨਾਲ ਕਦੇ ਵੀ ਲੜਨਾ ਨਹੀਂ ਹੈ, ਸਾਰਿਆਂ ਦੇ ਨਾਲ ਆਪਾਂ ਪਿਆਰ ਦੇ ਨਾਲ ਰਹਿਣਾ ਹੈ। ਇਹ ਗੁਰਬਾਣੀ ਦੀ ਜਿਹੜੀ ਪੰਕਤੀ ਹੈ, ਇਹ ਸਾਨੂੰ ਇਹ ਸਿਖਾ ਰਹੀ ਹੈ, ਠੀਕ ਹੈ ਜੀ? ਹੁਣ ਆਪਾਂ ਇਹਦੇ ਤੋਂ ਇਹੀ ਸਿੱਖਣਾ ਹੈ, ਕਦੇ ਵੀ ਕੋਈ ਫਸਟ, ਸੈਕਿੰਡ, ਥਰਡ ਪੋਜੀਸ਼ਨ ਤੇ ਆਉਂਦਾ ਹੈ, ਅਸੀਂ ਕਦੇ ਵੀ ਇਹ ਨਹੀਂ ਸੋਚਣਾ ਵੀ ਹਾਂ, ਇਹ ਕਿਉਂ ਆਇਆ, ਇਹ ਨਹੀਂ ਸੀ ਆਉਣਾ ਚਾਹੀਦਾ। ਅਸੀਂ ਉਹਨੂੰ ਫਸਟ, ਸੈਕਿੰਡ, ਥਰਡ ਪੋਜੀਸ਼ਨ ਤੇ ਵੇਖ ਕੇ ਹੋਰ ਮਿਹਨਤ ਕਰਨੀ ਹੈ, ਹੋਰ ਪੜ੍ਹਨਾ ਹੈ, ਪਰ ਅਸੀਂ ਕਦੇ ਵੀ ਉਹਦੇ ਨਾਲ ਲੜਾਈ ਦੀ ਗੱਲ ਨਹੀਂ ਕਰਨੀ, ਠੀਕ ਹੈ ਜੀ? ਤੇ ਕਹਿੰਦੇ ਜਦੋਂ ਸਾਡੇ ਅੰਦਰ ਚੰਗੇ ਗੁਣ ਆ ਜਾਂਦੇ ਆ ਨਾ, ਫਿਰ ਸਾਨੂੰ ਕੋਈ ਵੀ ਦੁਸ਼ਮਣ, ਕੋਈ ਵੀ ਬੇਗਾਨਾ ਨਹੀਂ ਦਿਸਦਾ, ਸਾਰੇ ਸਾਨੂੰ ਆਪਣੇ ਹੀ ਦਿਸਦੇ ਨੇ। ਫਿਰ ਸਾਨੂੰ ਏਦਾਂ ਲੱਗਦਾ ਹੈ ਵੀ ਸਾਰਿਆਂ ਵਿੱਚ ਰੱਬ ਵਸਦਾ ਹੈ। ਅੱਗੇ ਆਪਾਂ ਇੱਕ ਦਿਨ ਇਹ ਕਲਾਸ ਵਿੱਚ ਕੀਤਾ ਸੀ ਨਾ, ਜਦੋਂ ਤੁਹਾਡਾ ਇਮਤਿਹਾਨ ਹੋਇਆ ਸੀ ਕਿ ਰੱਬ ਕਿੱਥੇ ਹੈ, ਹਨਾ? ਤੁਸੀਂ ਉਸ ਦਿਨ ਦੱਸਿਆ ਸੀ ਵੀ ਰੱਬ ਕਿੱਥੇ ਰਹਿੰਦਾ ਹੈ। ਰੱਬ ਕਿੱਥੇ ਰਹਿੰਦਾ ਭਲਾ? ਸਾਰਿਆਂ ਦੇ ਵਿੱਚ, ਹਨਾ? ਸਾਰਿਆਂ ਦੇ ਵਿੱਚ ਰਹਿੰਦਾ ਹੈ। ਤੇ ਅੱਜ ਆਪਾਂ ਇਹੀ ਗੱਲ ਨੂੰ ਸਮਝਣਾ ਹੈ। ਇਸ ਕਰਕੇ ਆਪਣੇ ਵਾਸਤੇ ਕੋਈ ਵੀ ਆਪਣਾ ਦੁਸ਼ਮਣ ਨਹੀਂ, ਆਪਾਂ ਕਿਸੇ ਨਾਲ ਨਹੀਂ ਲੜਨਾ, ਆਪਾਂ ਸਾਰਿਆਂ ਨੇ ਰਲ ਮਿਲ ਕੇ ਸਿੱਖਣਾ ਹੈ। ਇੱਕ ਆਪਾਂ ਸਿੱਖਿਆ ਸੀ, ਸਾਨੂੰ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ, ਠੀਕ ਹੈ? ਇੱਕ ਆਪਾਂ ਸਿੱਖਿਆ ਸੀ, ਸਾਨੂੰ ਕਦੇ ਵੀ ਮਾੜੀ ਸੰਗਤ
ਨਹੀਂ ਕਰਨੀ ਚਾਹੀਦੀ।
ਹਾਂ, ਤੇ ਅੱਜ ਅਸੀਂ ਸਿੱਖਣਾ ਹੈ ਵੀ ਸਾਨੂੰ ਕਿਸੇ ਨਾਲ ਗੁੱਸਾ ਲੜਾਈ ਨਹੀਂ ਕਰਨਾ ਚਾਹੀਦਾ। ਹੁਣ ਮੈਨੂੰ ਐਂ ਦੱਸੋ, ਜਦੋਂ ਕੋਈ ਤੁਹਾਡੇ ਨਾਲ ਲੜਨ ਵਾਸਤੇ ਆਏ, ਕੋਈ ਤੁਹਾਨੂੰ ਮਾਰਦਾ ਹੈ, ਕੋਈ ਤੁਹਾਡੇ ਨਾਲ ਲੜਦਾ ਹੈ, ਮੈਨੂੰ ਦੱਸੋ ਤੁਸੀਂ ਅੱਗੋਂ ਭਲਾ ਕੀ ਕਰੋਗੇ? ਤੁਸੀਂ ਵੈਸੇ ਕੀ ਕਰੋਗੇ? ਤੁਹਾਨੂੰ ਕਿਸੇ ਨੇ ਆ ਕੇ ਥੱਪੜ ਮਾਰਿਆ, ਲੜਨਾ ਸ਼ੁਰੂ ਕਰ ਦਿੱਤਾ, ਫਿਰ ਤੁਸੀਂ ਉਹਦੇ ਨਾਲ ਕੀ ਕਰੋਗੇ? ਅੱਗੋਂ ਕੀ ਕਰੋਗੇ? ਹਾਂਜੀ।
ਸਰ ਜੀ, ਉਹਨਾਂ ਨਾਲ ਲੜਾਂਗੇ।
ਲੜੋਗੇ ਨਾ ਉਹਨਾਂ ਨਾਲ? ਤੁਹਾਨੂੰ ਕੋਈ ਆ ਕੇ ਮਾਰ ਰਿਹਾ, ਤੁਸੀਂ ਉਹਨਾਂ ਨਾਲ ਲੜੋਗੇ ਨਾ? ਐਦਾਂ ਹੋਏਗਾ? ਐਦਾਂ ਹੋਏਗਾ ਵੀ ਤੁਹਾਨੂੰ ਕੋਈ ਮਾਰ ਕੇ ਜਾ ਰਿਹਾ ਹੈ ਤੇ ਤੁਸੀਂ ਉਹਨੂੰ ਪਿਆਰ ਕਰਨਾ ਸ਼ੁਰੂ ਕਰ ਦਿਓ? ਕਦੇ ਐਦਾਂ ਹੁੰਦਾ ਹੈ?
ਪਰ ਆਪਾਂ ਅੱਜ ਇਹੀ ਕਰਨਾ ਸਿੱਖਣਾ ਹੈ, ਠੀਕ ਹੈ? ਕੋਈ ਸਾਨੂੰ ਮਾਰ ਕੇ ਜਾ ਰਿਹਾ ਹੈ ਤੇ ਅਸੀਂ ਉਹਨੂੰ ਅੱਗੋਂ ਮਾਰਦੇ ਹਾਂ। ਤੁਹਾਡੀ ਕਿਸੇ ਨਾਲ ਲੜਾਈ ਹੋ ਰਹੀ, ਕੋਈ ਤੁਹਾਨੂੰ ਇੱਕ ਥੱਪੜ ਮਾਰ ਰਿਹਾ ਹੈ, ਤੁਸੀਂ ਉਹਦਾ ਬਦਲਾ ਲੈਣ ਵਾਸਤੇ ਉਹਨੂੰ ਇੱਕ ਤੋਂ ਦੋ ਥੱਪੜ ਵਧਾ ਕੇ ਮਾਰੋਗੇ, ਇਹਨੇ ਮੈਨੂੰ ਕਿਉਂ ਮਾਰਿਆ, ਏਦਾਂ ਹੀ ਹੈ ਨਾ, ਹਨਾ? ਕੋਈ ਤੁਹਾਨੂੰ ਕੁਛ ਵੀ ਮੰਦਾ ਬੋਲ ਰਿਹਾ ਹੈ, ਗਲਤ ਬੋਲ ਰਿਹਾ, ਤੁਸੀਂ ਵੀ ਉਹਨੂੰ ਅੱਗੋਂ ਬਰਾਬਰ ਬੋਲੋਗੇ। ਪਰ ਆਪਾਂ ਅੱਜ ਇਹ ਸਿੱਖਣਾ ਹੈ ਵੀ ਜਦੋਂ ਸਾਨੂੰ ਕੋਈ ਮਾਰਦਾ ਹੈ, ਅਸੀਂ ਉਹਨੂੰ ਅੱਗੋਂ ਮਾਰਨਾ ਨਹੀਂ, ਅਸੀਂ ਉਹਦੇ ਨਾਲ ਕੀ ਕਰਨਾ ਹੈ? ਮਿਲ ਜੁਲ ਕੇ ਅਸੀਂ ਉਹਨੂੰ ਪਿਆਰ ਕਰਨਾ ਹੈ। ਅਸੀਂ ਉਹਨੂੰ ਮਾਰਨਾ ਨਹੀਂ, ਕੀ ਕਰਨਾ ਹੈ? ਪਿਆਰ ਕਰਨਾ ਹੈ, ਠੀਕ ਹੈ? ਜਦੋਂ ਅਸੀਂ ਬਾਣੀ ਨੂੰ ਪੜ੍ਹਦੇ ਆ ਨਾ, ਤੇ ਸਾਨੂੰ ਬਾਣੀ ਹੋਰ ਵੀ ਬਹੁਤ ਕੁਝ ਸਿਖਾਉਂਦੀ ਹੈ। ਸਾਨੂੰ ਬਾਣੀ ਪਤਾ ਕੀ ਕਹਿੰਦੀ ਹੈ? ਕਹਿੰਦੀ ਜਿਹੜੇ ਤੁਹਾਨੂੰ ਮੁੱਕੀਆਂ ਮਾਰਨ, ਭਾਵ ਕੋਈ ਦੁੱਖ ਦੇਣ, ਕੋਈ ਤਕਲੀਫ ਦੇਣ, ਤੁਹਾਨੂੰ ਕੋਈ ਥੱਪੜ ਮਾਰ ਰਿਹਾ, ਮਤਲਬ ਤੁਹਾਨੂੰ ਕੋਈ ਮਾਰ ਰਿਹਾ ਹੈ, ਕਹਿੰਦੀ ਉਹਨਾਂ ਨੂੰ ਅੱਗੋਂ ਅਸੀਂ ਬਦਲ ਕੇ ਮਾਰਨਾ ਨਹੀਂ ਹੈ। ਤੁਸੀਂ ਤਾਂ ਹੁਣ ਮੈਨੂੰ ਕਹਿ ਰਹੇ ਸੀ ਨਾ ਆਪਾਂ ਅੱਗੋਂ ਲੜਾਂਗੇ, ਏਦਾਂ ਹੀ ਕਹਿ ਰਹੇ ਸੀ ਨਾ ਲੜਾਂਗੇ, ਪਰ ਆਪਾਂ ਨੂੰ ਅੱਜ ਕੀ ਸਿੱਖਣਾ? ਆਪਾਂ ਅੱਗੋਂ ਅਸੀਂ ਉਹਨੂੰ ਮਾਰਨਾ ਨਹੀਂ। ਫਿਰ ਅਸੀਂ ਕੀ ਕਰਨਾ ਹੈ? ਕਹਿੰਦੇ ਜਿਹੜਾ ਵੀ ਸਾਨੂੰ ਮਤਲਬ ਮਾਰਦਾ ਹੈ ਨਾ, ਅਸੀਂ ਉਹਨੂੰ ਪਰਤ ਕੇ ਮਾਰਨਾ ਨਹੀਂ, ਭਾਵ ਕਿ ਅਸੀਂ ਅੱਗੋਂ ਉਹਨੂੰ ਪਿਆਰ ਕਰਨਾ ਹੈ, ਅਸੀਂ ਉਹਨੂੰ ਪਿਆਰ ਕਰਨਾ ਹੈ। ਉਹ ਵੀ ਸਾਡੇ ਪਿਆਰ ਤੋਂ ਸਿੱਖ ਲਏਗਾ ਵੀ ਮੈਂ ਤਾਂ ਇਹਨੂੰ ਇੰਨਾ ਮਾਰਿਆ, ਪਰ ਇਹਨੇ ਅੱਗੋਂ ਮੈਨੂੰ ਮਾਰਿਆ ਤੇ ਹੈ ਹੀ ਨਹੀਂ, ਬਦਲਾ ਹੀ ਨਹੀਂ ਲਿਆ, ਹਨਾ? ਆਪਾਂ ਉਹਨੂੰ ਵੀ ਅੱਗੋਂ ਪਿਆਰ ਕਰਨਾ ਹੈ, ਠੀਕ ਹੈ? ਇਸ ਕਰਕੇ ਜਦੋਂ ਆਪਾਂ ਬਾਣੀ ਪੜ੍ਹਦੇ ਆ ਨਾ, ਸਾਨੂੰ ਗੁਰਬਾਣੀ ਇਹ ਵੀ ਸਮਝਾਉਂਦੀ, ਫਰੀਦਾ ਜੋ ਤੈ ਮਾਰਨ ਮੁੱਕੀਆਂ, ਜਿਹੜਾ ਤੈਨੂੰ ਮੁੱਕੀਆਂ ਮਾਰਦਾ ਹੈ, ਦੁੱਖ ਦਿੰਦਾ ਹੈ, ਥੱਪੜ ਮਾਰਦਾ ਹੈ। ਹੁਣ ਤੁਸੀਂ ਮੈਨੂੰ ਪਹਿਲਾਂ ਪਹਿਲਾਂ ਕੀ ਕਹਿ ਰਹੇ ਸੀ? ਤੁਹਾਨੂੰ ਇੱਕ ਨੇ ਅੱਗੋਂ ਥੱਪੜ ਮਾਰਿਆ, ਤੁਸੀਂ ਬਦਲੇ ਦੇ ਵਿੱਚ ਉਹਨੂੰ ਅੱਗੋਂ ਸਜ਼ਾ ਦਿਓਗੇ ਨਾ? ਤੁਸੀਂ ਉਹਨੂੰ ਅੱਗੋਂ ਮਾਰੋਗੇ ਕਿ ਪਿਆਰ ਕਰੋਗੇ? ਆਪਾਂ ਪਿਆਰ ਕਰਨਾ ਹੈ, ਉਹਨੂੰ ਬਦਲੇ ਵਿੱਚ ਮਾਰਨਾ ਨਹੀਂ ਹੈ, ਕਿਉਂਕਿ ਉਹ ਸਾਡਾ ਦੋਸਤ ਹੈ, ਉਹ ਸਾਡਾ ਭੈਣ ਭਰਾ, ਤੇ ਭੈਣ ਭਰਾ ਤੇ ਦੋਸਤ ਨੂੰ ਆਪਾਂ ਮਾਰਦੇ ਹੁੰਨੇ ਆ ਕਿ ਪਿਆਰ ਕਰਦੇ ਆ? ਇਸ ਕਰਕੇ ਆਪਾਂ ਪਿਆਰ ਹੀ ਕਰਨਾ ਹੈ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਾਖੀ ਸੁਣਾਵਾਂ, ਕਹਾਣੀ ਸੁਣਾਵਾਂ। ਇੱਕ ਮੈਂ ਸਾਖੀ ਸੁਣਾਉਣਾ ਇਤਿਹਾਸ ਦੀ। ਜਿਵੇਂ ਆਪਾਂ ਕਹਾਣੀ ਸੁਣਦੇ ਹੁੰਨੇ ਆ ਨਾ, ਕਹਾਣੀ ਆਪਾਂ ਨੂੰ ਬਹੁਤ ਸਿੱਖਿਆ ਦਿੰਦੀ ਹੈ ਨਾ, ਉਹ ਵੀ ਸਾਨੂੰ ਬਹੁਤ ਸਿੱਖਿਆ ਦੇਗੀ। ਮੈਂ ਤੁਹਾਨੂੰ ਸੁਣਾਉਣਾ ਹੈ। ਇੱਕ ਨਾਮ ਯਾਦ ਰੱਖਣਾ ਤੁਸੀਂ, ਨਾਮ ਹੈ ਭਾਈ ਕਨ੍ਹਈਆ ਜੀ। ਨਾਮ ਕੀ ਹੈ?
ਭਾਈ ਕਨ੍ਹਈਆ ਜੀ।
ਭਾਈ ਕਨ੍ਹਈਆ ਜੀ।
ਭਾਈ ਕਨ੍ਹਈਆ ਜੀ।
ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਸੁਣਿਆ ਤੁਸੀਂ?
Yes sir.
Guru Gobind Singh ji ਕਿਹੜੇ ਗੁਰੂ ਸੀ?
ਦਸਵੇਂ।
ਸ਼ਾਬਾਸ਼, ਕਿਹੜੇ ਗੁਰੂ ਸੀ?
ਦਸਵੇਂ।
ਕਹਿੰਦੇ 10ਵੇਂ ਗੁਰੂ ਦੇ ਸਮੇਂ ਪਤਾ ਕੀ ਹੋਇਆ? ਗੁਰੂ ਦੇ ਸਿੱਖ ਦੁਸ਼ਮਣਾਂ ਦੇ ਨਾਲ ਲੜ ਰਹੇ ਸੀ, ਜੰਗ ਕਰ ਰਹੇ ਸੀ। ਦੁਸ਼ਮਣਾਂ ਦੇ ਨਾਲ ਕੀ ਕਰ ਰਹੇ ਸੀ? ਜੰਗ, ਲੜਾਈ ਕਰ ਰਹੇ ਸੀ। ਗੁਰੂ ਦੇ ਸਿੱਖਾਂ ਦੇ ਕੋਲ ਵੀ ਤਲਵਾਰਾਂ ਸੀ, ਬਹੁਤ ਕੁਝ ਸੀ, ਤੇ ਜਿਹੜੇ ਦੁਸ਼ਮਣ ਸੀ ਉਹਨਾਂ ਕੋਲ ਵੀ ਤਲਵਾਰਾਂ ਸੀ। ਆਪਸ ਵਿੱਚ ਚੰਗੀ ਤਰ੍ਹਾਂ ਲੜਾਈ ਕਰ ਰਹੇ ਸੀ।
ਹੁਣ ਕਈਆਂ ਨੂੰ ਜ਼ਖਮ ਹੋ ਰਹੇ ਸੀ, ਕਈਆਂ ਦਾ ਖੂਨ ਵਗ ਰਿਹਾ ਸੀ, ਕਿੰਨਾ ਜ਼ਿਆਦਾ ਮਾੜੀ ਹਾਲਤ ਹੋਈ ਸੀ। ਇਹ ਕਿਉਂ ਹੋ ਰਹੀ ਸੀ? ਕਿਉਂਕਿ ਉਸ ਟਾਈਮ ਉੱਥੇ ਲੜਾਈ ਹੋ ਰਹੀ ਸੀ। ਲੜਾਈ ਦੇ ਵਿੱਚ ਹਮੇਸ਼ਾ ਨੁਕਸਾਨ ਹੀ ਹੁੰਦਾ ਹੈ ਨਾ? ਕਦੇ ਇਦਾਂ ਹੁੰਦਾ ਵੀ ਲੜਾਈ ਵਿੱਚ ਫਾਇਦਾ ਹੋਏ? ਫਾਇਦਾ ਹੁੰਦਾ ਕਿ ਨੁਕਸਾਨ? ਲੜ ਰਹੇ ਸੀ ਤਾਂ ਕੀ ਹੋਇਆ? ਕਈਆਂ ਨੂੰ ਜ਼ਖਮ ਹੋਏ। ਕਿਸੇ ਨੇ ਨਾ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆ ਕੇ ਸ਼ਿਕਾਇਤ ਕੀਤੀ। ਕਿਸੇ ਨੇ ਗੁਰੂ ਗੋਬਿੰਦ ਸਿੰਘ ਜੀ ਕੋਲ ਆ ਕੇ ਸ਼ਿਕਾਇਤ ਕੀਤੀ। ਪਤਾ ਕੀ ਕਹਿੰਦੇ? ਕਹਿੰਦੇ, ਤੁਸੀਂ ਆਪਣੇ ਦੁਸ਼ਮਣਾਂ ਨੂੰ ਮਾਰ ਰਹੇ ਹੋ, ਫੱਟ ਦੇ ਰਹੇ ਹੋ, ਜ਼ਖਮ ਦੇ ਰਹੇ ਹੋ, ਪਰ ਤੁਹਾਡਾ ਇੱਕ ਸਿੱਖ ਹੈ ਜਿਹੜਾ ਉਹਨਾਂ ਦੁਸ਼ਮਣਾਂ ਨੂੰ ਪਾਣੀ ਪਿਲਾ ਰਿਹਾ ਹੈ, ਤੁਹਾਡੇ ਦੁਸ਼ਮਣਾਂ ਨੂੰ। ਧਿਆਨ ਨਾਲ ਸੁਣਿਓ, ਬਾਅਦ ਵਿੱਚ ਮੈਂ ਤੁਹਾਡੇ ਕੋਲ ਸੁਣਨਾ ਹੈ। ਮੈਨੂੰ ਏਦਾਂ ਦੱਸੋ, ਤੁਸੀਂ ਕਿਸੇ ਦੁਸ਼ਮਣ ਨੂੰ ਮਾਰੋ, ਤੁਸੀਂ ਦੁਸ਼ਮਣ ਨੂੰ ਮਾਰੋ, ਤੁਸੀਂ ਤੁਹਾਡੇ ਭੈਣ ਭਰਾ ਲੜ ਰਹੇ ਹੋ, ਕਿਸੇ ਨੂੰ ਮਾਰ ਰਹੇ ਹੋ, ਕਿਸੇ ਨੂੰ ਜ਼ਖਮ ਦੇ ਰਹੇ ਹੋ, ਤੇ ਤੁਹਾਡੇ ਵਿੱਚੋਂ ਕੋਈ ਉਹਨੂੰ ਪਾਣੀ ਪਿਲਾਉਣ ਚਲੇ ਜਾਏ, ਤੁਹਾਨੂੰ ਪਤਾ ਲੱਗੇ, ਤੁਹਾਨੂੰ ਕੀ ਗੁੱਸਾ ਆਏਗਾ ਕਿ ਪਿਆਰ ਆਏਗਾ? ਗੁੱਸਾ ਆਏਗਾ ਨਾ, ਵੀ ਮੈਂ ਤਾਂ ਲੜ ਰਿਹਾ, ਇਹ ਉਹਨੂੰ ਪਾਣੀ ਕਿਉਂ ਪਿਲਾ ਰਿਹਾ? ਇਦਾਂ ਹੀ ਹੁੰਦਾ ਨਾ, ਇਹਨੂੰ ਪਾਣੀ ਥੋੜਾ ਪਿਲਾਉਣਾ, ਇਹਨੂੰ ਤਾਂ ਮੈਂ ਸੱਟਾਂ ਮਾਰੀਆਂ, ਇਹਨੂੰ ਮੈਂ ਚੋਟ ਦੇ ਰਿਹਾ, ਤੂੰ ਕਿਉਂ ਪਾਣੀ ਪਿਲਾ ਰਿਹਾ? ਕਹਿੰਦੇ ਕਿਸੇ ਨੇ ਗੁਰੂ ਗੋਬਿੰਦ ਸਿੰਘ ਜੀ ਕੋਲ ਸ਼ਿਕਾਇਤ ਕੀਤੀ, ਤੇਰਾ ਇੱਕ ਸਿੱਖ ਨਾ ਦੁਸ਼ਮਣਾਂ ਨੂੰ ਪਾਣੀ ਪਿਲਾ ਰਿਹਾ ਹੈ। ਦੁਸ਼ਮਣਾਂ ਨੂੰ ਕੀ ਪਿਲਾ ਰਿਹਾ ਹੈ?
ਪਾਣੀ।
ਦੱਸੋ ਹੁਣ ਗੁਰੂ ਗੋਬਿੰਦ ਸਿੰਘ ਜੀ ਨੂੰ ਅੱਗੋਂ ਗੁੱਸੇ ਹੋਣਾ ਚਾਹੀਦਾ ਸੀ ਨਾ? ਗੁੱਸੇ ਹੋਣਾ ਚਾਹੀਦਾ ਸੀ ਨਾ? ਕਿਉਂ ਗੁੱਸੇ ਹੋਣਾ ਚਾਹੀਦਾ ਸੀ ਭਲਾ ਦੱਸੋ? ਹੱਥ ਖੜੇ ਕਰੋ। ਗੁਰੂ ਗੋਬਿੰਦ ਸਿੰਘ ਜੀ ਨੂੰ ਕਿਉਂ ਗੁੱਸੇ ਹੋਣਾ ਚਾਹੀਦਾ ਸੀ, ਦੀਪਿਕਾ?
ਸਰ ਜੀ, ਕਿਉਂਕਿ ਉਹਦੇ ਸਿਪਾਹੀ ਨੇ ਉਹਦੇ ਦੁਸ਼ਮਣਾਂ ਨੂੰ ਪਾਣੀ ਪਿਲਾਤਾ।
ਹਾਂ, ਉਹਦੇ ਸਿੱਖਾਂ ਨੇ ਦੁਸ਼ਮਣਾਂ ਨੂੰ ਪਾਣੀ ਪਿਲਾਤਾ, ਗੁੱਸੇ ਹੋਣਾ ਚਾਹੀਦਾ ਸੀ ਨਾ। ਇਹ ਤਾਂ ਰੀਅਲ ਹੈ, ਗੁੱਸਾ ਆਉਣਾ ਸੀ। ਪਰ ਗੁਰੂ ਗੋਬਿੰਦ ਸਿੰਘ ਜੀ ਗੁੱਸੇ ਨਹੀਂ ਹੋਏ, ਉਹਨਾਂ ਨੇ ਉਲਟਾ ਪਿਆਰ ਕੀਤਾ। ਉਹਨਾਂ ਪਤਾ ਕੀ ਕਿਹਾ? ਕਹਿੰਦੇ, ਜਾਓ ਬੁਲਾ ਕੇ ਲੈ ਕੇ ਆਓ, ਜਿਸ ਨੇ ਇਹ ਕੰਮ ਕੀਤਾ ਉਹਨੂੰ ਬੁਲਾ ਕੇ ਲੈ ਕੇ ਆਓ। ਇਹ ਕੰਮ ਕਿਹਨੇ ਕੀਤਾ ਸੀ? ਭਾਈ ਕਨ੍ਹਈਆ ਜੀ ਨੇ। ਪਾਣੀ ਪਿਲਾਉਣ ਦਾ ਕੰਮ ਕਿਹਨੇ ਕੀਤਾ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਉਹਨੂੰ ਕੋਲ ਸੱਦਿਆ। ਧਿਆਨ ਨਾਲ ਸੁਣਿਓ, ਗੁਰੂ ਗੋਬਿੰਦ ਸਿੰਘ ਜੀ ਨੇ ਉਹਨੂੰ ਕੋਲ ਸੱਦਿਆ। ਕਹਿੰਦੇ, ਭਾਈ ਕਨ੍ਹਈਆ ਜੀ, ਤੁਸੀਂ ਦੁਸ਼ਮਣਾਂ ਨੂੰ ਪਾਣੀ ਪਿਲਾ ਰਹੇ ਸੀ? ਭਾਈ ਕਨ੍ਹਈਆ ਜੀ ਕਹਿੰਦੇ, ਨਾ ਗੁਰੂ ਜੀ, ਮੈਂ ਕਿਸੇ ਵੀ ਦੁਸ਼ਮਣ ਨੂੰ ਪਾਣੀ ਨਹੀਂ ਪਿਲਾਇਆ। ਗੁਰੂ ਜੀ ਕਹਿੰਦੇ, ਤੇਰੀ ਸ਼ਿਕਾਇਤ ਆਈ ਹੈ, ਤੂੰ ਝੂਠ ਬੋਲਦਾ ਹੈ। ਕਹਿੰਦਾ, ਨਹੀਂ ਗੁਰੂ ਜੀ, ਮੈਂ ਝੂਠ ਵੀ ਨਹੀਂ ਬੋਲਦਾ। ਕਹਿੰਦੇ, ਫਿਰ ਤੁਸੀਂ ਕਿਸੇ ਸਿੱਖ ਨੂੰ ਪਾਣੀ ਪਿਲਾਇਆ ਹੈ, ਕਿਉਂਕਿ ਤੁਹਾਨੂੰ ਕਿਸੇ ਨੇ ਪਾਣੀ ਪਿਲਾਉਂਦਿਆਂ ਵੇਖਿਆ ਹੈ। ਕਹਿੰਦੇ, ਨਾ, ਮੈਂ ਤੇ ਕਿਸੇ ਵੀ ਸਿੱਖ ਨੂੰ ਪਾਣੀ ਨਹੀਂ ਪਿਲਾਇਆ। ਕਹਿੰਦੇ, ਤੁਸੀਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਲਾਇਆ, ਕਿਸੇ ਸਿੱਖ ਨੂੰ ਪਾਣੀ ਨਹੀਂ ਪਿਲਾਇਆ, ਫਿਰ ਤੁਸੀਂ ਕਿਹਨੂੰ ਪਾਣੀ ਪਿਲਾਇਆ ਹੈ? ਗੁਰੂ ਜੀ ਨੇ ਕਿਹਨੂੰ ਸਵਾਲ ਕੀਤਾ? ਭਾਈ ਕਨ੍ਹਈਆ ਜੀ ਨੂੰ। ਕਿਹਨਾਂ ਨੇ ਸਵਾਲ ਕੀਤਾ? ਗੁਰੂ ਸ਼ਾਬਾਸ਼। ਅੱਗੋਂ ਭਾਈ ਕਨ੍ਹਈਆ ਜੀ ਦਾ ਜਵਾਬ ਬੜਾ ਕਮਾਲ ਦਾ ਸੀ। ਕਹਿੰਦੇ, ਗੁਰੂ ਜੀ, ਮੈਂ ਤੇ ਆਪ ਜੀ ਨੂੰ ਜਲ ਛਕਾਇਆ ਹੈ, ਮੈਂ ਤੇ ਆਪ ਨੂੰ ਪਾਣੀ ਪਿਆਇਆ ਹੈ, ਮੈਂ ਤੇ ਤੁਹਾਨੂੰ ਪਾਣੀ ਪਿਆਇਆ ਹੈ। ਕੋਈ ਬੱਚਾ ਮਤਲਬ ਦੱਸੂਗਾ, ਇਹਦਾ ਮਤਲਬ ਕੀ ਹੈ? ਮੈਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਲਾਇਆ, ਮੈਂ ਕਿਸੇ ਸਿੱਖ ਨੂੰ ਪਾਣੀ ਨਹੀਂ ਪਿਲਾਇਆ, ਮੈਂ ਤਾਂ ਕੀ ਕੀਤਾ ਹੈ? ਆਪ ਜੀ ਨੂੰ ਪਾਣੀ ਪਿਲਾਇਆ ਹੈ। ਹਾਂਜੀ।
ਸਰ ਜੀ, ਕਿਉਂਕਿ ਉਹਨਾਂ ਗੋਬਿੰਦ ਸਿੰਘ ਜੀ ਨੂੰ, ਕਨ੍ਹਈਆ ਜੀ ਨੂੰ ਸਾਰੇ ਗੋਬਿੰਦ ਸਿੰਘ ਜੀ ਦਿਖਦੇ ਸੀ।
ਹਾਂਜੀ, ਸ਼ਾਬਾਸ਼। ਹਾਂਜੀ ਦੀਪਿਕਾ।
ਕਿਉਂਕਿ ਸਾਰਿਆਂ ਵਿੱਚ ਰੱਬ ਵਸਦਾ ਹੈ, ਇਸ ਕਰਕੇ।
ਵਾਹ ਜੀ ਵਾਹ ਦੀਪਿਕਾ। ਹਾਂਜੀ ਸ੍ਰਿਸ਼ਟੀ।
ਸਰ ਜੀ, ਉਹਨੇ ਨਾ ਉਹਨੇ ਕਿਹਾ ਸੀਗਾ ਕਿ ਮੈਂ ਤਾਂ ਆਪ ਜੀ ਨੂੰ ਜਲ ਛਕਾ ਰਿਹਾ। ਇਹਦਾ ਮਤਲਬ ਸੀਗਾ ਕਿ ਉਹਨੇ ਕਿਹਾ ਸੀਗਾ ਕਿ ਉਹਨੂੰ ਨਾ ਸਾਰਿਆਂ ਵਿੱਚ ਇਹ ਗੁਰੂ ਹੀ ਦਿਖਦਾ, ਇਸ ਕਰਕੇ ਉਹ ਸਾਰਿਆਂ ਨੂੰ ਪਾਣੀ ਪਿਲਾ ਰਿਹਾ ਸੀ। ਇਹ ਗੱਲ ਸੁਣੀ ਤਾਂ ਜਦ
ਚੱਲ ਬਸ ਬਸ, ਇੰਨਾ ਹੀ ਪੁੱਛਣਾ ਸੀ ਮੈਂ। ਸ਼ਾਬਾਸ਼। ਹੁਣ ਤੁਹਾਨੂੰ ਸਾਰਿਆਂ ਨੂੰ ਸਮਝ ਆਈ? ਭਾਈ ਕਨ੍ਹਈਆ ਜੀ ਕਹਿੰਦੇ, ਮੈਂ ਕਿਸੇ ਵੀ ਦੁਸ਼ਮਣ ਨੂੰ ਪਾਣੀ ਨਹੀਂ ਪਿਲਾਇਆ। ਉਹ ਕਹਿੰਦੇ, ਸਿੱਖਾਂ ਨੂੰ ਪਾਣੀ ਪਿਲਾਇਆ ਹੈ, ਤੁਹਾਡੀ ਸ਼ਿਕਾਇਤ ਆਈ। ਕਹਿੰਦੇ, ਨਾ, ਮੈਂ ਕਿਸੇ ਸਿੱਖ ਨੂੰ ਵੀ ਪਾਣੀ ਨਹੀਂ ਪਿਲਾਇਆ। ਫਿਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਫਿਰ ਪਾਣੀ ਕਿਸ ਨੂੰ ਪਿਲਾਇਆ? ਤੁਸੀਂ ਝੂਠ ਬੋਲ ਰਹੇ ਹੋ। ਕਹਿੰਦਾ, ਮੈਂ ਪਾਣੀ ਤਾਂ ਪਿਲਾਇਆ ਹੈ, ਪਰ ਮੈਂ ਤਾਂ ਤੁਹਾਨੂੰ ਪਾਣੀ ਪਿਲਾਇਆ ਹੈ, ਮੈਂ ਤੇ ਤੁਹਾਨੂੰ ਪਾਣੀ ਪਿਲਾਇਆ। ਇਹਦਾ ਮਤਲਬ ਕੀ ਸੀ ਭਲਾ? ਕਿ ਮੈਨੂੰ ਸਾਰਿਆਂ ਵਿੱਚੋਂ ਰੱਬ ਦਿਸਦਾ ਹੈ। ਜਿਹੜੇ ਦੁਸ਼ਮਣ ਸੀ ਨਾ, ਉਹ ਮੈਨੂੰ ਦੁਸ਼ਮਣ ਨਹੀਂ ਨਜ਼ਰ ਆਏ। ਉਹ ਮੈਨੂੰ ਕੀ ਨਜ਼ਰ ਆਏ ਸੀ? ਰੱਬ ਨਜ਼ਰ ਆਇਆ ਸੀ। ਮੈਨੂੰ ਏਦਾਂ ਲੱਗਦਾ ਸੀ, ਜਿਹੜਾ ਰੱਬ ਮੇਰੇ ਵਿੱਚ ਹੈ, ਜਿਹੜਾ ਰੱਬ ਮੇਰੇ ਗੁਰੂ ਵਿੱਚ ਹੈ, ਜਿਹੜਾ ਰੱਬ ਮੇਰੇ ਭੈਣ ਭਰਾ ਵਿੱਚ ਹੈ, ਉਹੀ ਰੱਬ ਮੇਰੇ ਦੁਸ਼ਮਣ ਵਿੱਚ ਵੀ ਹੈ। ਇਸ ਕਰਕੇ ਜਦੋਂ ਰੱਬ ਨਜ਼ਰ ਆਇਆ, ਫਿਰ ਮੈਨੂੰ ਮੇਰਾ ਦੁਸ਼ਮਣ ਨਜ਼ਰ ਨਹੀਂ ਆਇਆ, ਫਿਰ ਮੈਨੂੰ ਸਾਰਿਆਂ 'ਚ ਗੁਰੂ ਦਿਸਿਆ। ਦੇਖੋ, ਗੁਰੂ ਗੋਬਿੰਦ ਸਿੰਘ ਜੀ ਨੇ ਅੱਗੋਂ ਪਤਾ ਕੀ ਕੀਤਾ? ਉਹਨੂੰ ਕੋਲ ਸੱਦਿਆ, ਕੋਲ ਸੱਦ ਕੇ ਸ਼ਾਬਾਸ਼ ਦਿੱਤੀ। ਕਹਿੰਦੇ, ਵਾਹ ਜੀ ਵਾਹ, ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ। ਕਿਉਂਕਿ ਕੋਈ ਵੀ ਟੀਚਰ ਪੜ੍ਹਾਈ ਕਰਾਉਂਦਾ, ਫਿਰ ਇਮਤਿਹਾਨ ਲੈਂਦਾ ਹੈ ਨਾ, ਇਹ ਵੀ ਇਮਤਿਹਾਨ ਸੀ ਭਾਈ ਕਨ੍ਹਈਆ ਜੀ ਦਾ। ਭਾਈ ਕਨ੍ਹਈਆ ਜੀ ਇਸ ਇਮਤਿਹਾਨ ਚੋਂ ਪਾਸ ਹੋ ਗਏ। ਕਹਿੰਦੇ, ਗੁਰੂ ਜੀ, ਤੁਸੀਂ ਆਪ ਹੀ ਤਾਂ ਕਹਿੰਦੇ ਸੀ ਕਿਸੇ ਨਾਲ ਫਰਕ ਨਹੀਂ ਕਰਨਾ, ਤੁਸੀਂ ਆਪ ਹੀ ਤਾਂ ਕਹਿੰਦੇ ਸੀ ਸਾਰਿਆਂ ਵਿੱਚੋਂ ਗੁਰੂ ਨੂੰ ਵੇਖਣਾ ਹੈ, ਫਿਰ ਮੈਂ ਵੀ ਤਾਂ ਸਾਰਿਆਂ ਵਿੱਚ ਗੁਰੂ ਨੂੰ ਹੀ ਦੇਖਿਆ ਨਾ, ਮੈਂ ਕੁਝ ਗਲਤ ਨਹੀਂ ਕੀਤਾ। ਫਿਰ ਅੱਗੋਂ ਪਤਾ ਗੁਰੂ ਜੀ ਨੇ ਕੀ ਕੀਤਾ? ਭਾਈ ਕਨ੍ਹਈਆ ਜੀ ਨੂੰ ਕੋਲ ਸੱਦਿਆ। ਕਿਸੇ ਬੱਚੇ ਨੂੰ ਅੱਗੋਂ ਪਤਾ ਹੈ ਭਲਾ ਗੁਰੂ ਜੀ ਨੇ ਫਿਰ ਭਾਈ ਕਨ੍ਹਈਆ ਜੀ ਨੂੰ ਕੀ ਕਿਹਾ ਸੀਗਾ? ਹਾਂਜੀ ਸ੍ਰਿਸ਼ਟੀ।
ਜੀ, ਗੁਰੂ ਜੀ ਨੇ ਕਿਹਾ ਸੀਗਾ ਕਿ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ। ਫਿਰ ਗੁਰੂ ਜੀ ਨੇ ਉਹਨਾਂ ਨੂੰ ਨਾ ਖੁਸ਼ ਹੋ ਕੇ ਉਹਨਾਂ ਨੂੰ ਦਵਾਈਆਂ ਤੇ ਉਹ ਦਿੱਤੀ ਸੀਗੀ ਤੇ ਉਹਨਾਂ ਨੇ ਕਿਹਾ ਜਿਹੜਾ ਸਿੱਖ ਜਾਂ ਕੋਈ ਕਿਤੇ ਚ ਸੱਟ ਲੱਗੀ ਹੋਵੇ ਤਾਂ ਉਹਨੂੰ ਆਪ ਵੀ ਲਗਾ ਦੇਈਦਾ।
ਸ਼ਾਬਾਸ਼। ਫਿਰ ਉਹਨਾਂ ਪਤਾ ਕੀ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ? ਹਾਂਜੀ ਦੀਪਿਕਾ।
ਸਰ ਜੀ, ਉਹਨਾਂ ਨੇ ਕਿਹਾ ਸੀਗਾ ਜੇ ਚੀਜ਼ ਕਿਸੇ ਨੂੰ ਵੀ ਸਮਝ ਨਹੀਂ ਆਈ, ਉਹ ਤੁਹਾਨੂੰ ਸਮਝ ਆ ਗਈ।
ਹਾਂ, ਤੁਹਾਨੂੰ ਸਮਝ ਆ ਗਈ ਹੈ ਨਾ, ਮਤਲਬ ਕਿ ਸ਼ਾਬਾਸ਼, ਤੁਸੀਂ ਚੰਗਾ ਕੰਮ ਕੀਤਾ ਹੈ। ਹਾਂਜੀ ਕਰਮਨ।
ਸਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਕਨ੍ਹਈਆ ਜੀ ਨੂੰ ਮਲਮ ਪੱਟੀ ਦਿੱਤੀ ਅਤੇ ਕਹਿੰਦੇ ਜਿਹੜੇ ਵੀ ਦੁਸ਼ਮਣ ਦੇ ਸੱਟ ਲੱਗੀ ਤਾਂ ਉਹਦੇ ਪੱਟੀ ਕਰ।
ਸ਼ਾਬਾਸ਼। ਗੁਰੂ ਗੋਬਿੰਦ ਸਿੰਘ ਜੀ ਨੇ ਨਾ ਖੁਸ਼ ਹੋ ਕੇ ਮਲਮ ਤੇ ਪੱਟੀ ਦਿੱਤੀ। ਮਲਮ ਦਾ ਮਤਲਬ ਪਤਾ ਤੁਹਾਨੂੰ? ਦਵਾਈ ਦਿੱਤੀ। ਕਿਸੇ ਦੇ ਜ਼ਖਮ ਹੋਇਆ ਹੋਵੇ, ਉੱਪਰ ਦਵਾਈ ਲਾ ਕੇ ਆਪਾਂ ਪੱਟੀ ਕਰਦੇ ਆ ਨਾ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਭਾਈ ਕਨ੍ਹਈਆ ਜੀ ਨੂੰ, ਆ ਲਓ ਮਲਮ ਤੇ ਪੱਟੀ, ਪਤਾ ਕੀ ਕਰਿਓ, ਜਿਸ ਨੂੰ ਵੀ ਤੁਸੀਂ ਪਾਣੀ ਪਿਲਾਓਗੇ, ਕੋਈ ਵੀ ਤੁਹਾਨੂੰ ਜ਼ਖਮੀ ਨਜ਼ਰ ਆਉਂਦਾ ਹੋਏਗਾ, ਤੁਸੀਂ ਉਸ ਜ਼ਖਮੀ ਦਾ ਜ਼ਖਮ ਸਾਫ਼ ਕਰਕੇ ਉੱਪਰ ਦਵਾਈ ਲਗਾ ਕੇ ਤੇ ਪੱਟੀ ਲਗਾ ਦੇਣਾ। ਹੁਣ ਤੁਸੀਂ ਮੈਨੂੰ ਐਂ ਦੱਸੋ, ਆਪਣੀ ਜਗ੍ਹਾ ਤੇ ਕੋਈ ਹੁੰਦਾ, ਆਪਾਂ ਕਿਸੇ ਦੁਸ਼ਮਣ ਨੂੰ ਮਾਰ ਰਹੇ ਹਾਂ, ਕੁੱਟ ਰਹੇ ਹਾਂ, ਹਨਾ, ਆਪਣੇ ਕੋਲ ਕੋਈ ਸ਼ਿਕਾਇਤ ਕਰ ਦਿੰਦਾ ਵੀ ਤੁਹਾਡਾ ਭੈਣ ਭਰਾ ਕੋਈ ਪਾਣੀ ਪਿਲਾ ਰਿਹਾ ਹੈ, ਤੁਸੀਂ ਅੱਗੋਂ ਕੀ ਕਰਨਾ ਸੀ ਦੱਸੋ? ਸ਼ਾਬਾਸ਼। ਤੁਸੀਂ ਅੱਗੋਂ ਕੀ ਕਰਨਾ ਸੀ, ਤੁਹਾਨੂੰ ਪਤਾ ਲੱਗਦਾ ਤਾਂ? ਹਾਂਜੀ, ਕੀ ਕਰਨਾ ਸੀ?
ਸਰ ਜੀ, ਅਸੀਂ ਉਹਨੂੰ ਨਾ ਮਤਲਬ ਉਹਨੂੰ ਡਾਂਟਣਾ ਸੀ।
ਹਾਂ, ਅਸੀਂ ਡਾਂਟਣਾ ਸੀ, ਅਸੀਂ ਲੜਨਾ ਸੀ, ਆਪਾਂ ਲੜਨਾ ਹੀ ਸੀ ਨਾ ਵੀ ਕਮਾਲ ਹੈ, ਅਸੀਂ ਤਾਂ ਇਹਨੂੰ ਮਾਰ ਰਹੇ ਹਾਂ, ਅਸੀਂ ਤਾਂ ਸੱਟ ਲਗਾ ਰਹੇ ਹਾਂ, ਤੁਸੀਂ ਕਿਉਂ ਪਾਣੀ ਪਿਲਾ ਰਹੇ ਹੋ? ਪਰ ਦੇਖੋ ਗੁਰੂ ਗੋਬਿੰਦ ਸਿੰਘ ਜੀ ਖੁਸ਼ ਹੋਏ ਨੇ। ਉਹਨਾਂ ਨੂੰ ਪਤਾ ਸੀ ਕਿ ਮੈਂ ਹੀ ਤਾਂ ਸਿਖਾਇਆ ਸੀ ਸਾਰਿਆਂ ਵਿੱਚ ਰੱਬ ਵਸਦਾ ਹੈ, ਮੈਂ ਹੀ ਤਾਂ ਸਿਖਾਇਆ ਸੀ ਸਾਰਿਆਂ ਵਿੱਚ ਰੱਬ ਨਜ਼ਰ ਆਉਣਾ ਚਾਹੀਦਾ ਹੈ। ਇਸ ਕਰਕੇ ਇਹਨਾਂ ਨੇ ਪਾਣੀ ਪਿਲਾ ਕੇ ਕੁਛ ਵੀ ਗਲਤ,
ਨਹੀਂ ਕੀਤਾ।
ਇਹਨਾਂ ਨੇ ਪਾਣੀ ਪਿਲਾ ਕੇ ਚੰਗਾ ਕੰਮ ਹੀ ਕੀਤਾ ਹੈ। ਇਹ ਪਾਣੀ ਪਿਲਾਉਣਾ, ਸੇਵਾ ਕਰਨੀ ਮਾੜਾ ਕੰਮ ਨਹੀਂ ਹੈ, ਕਿਉਂਕਿ ਉਹਨਾਂ ਨੇ ਸਾਰਿਆਂ ਵਿੱਚ ਰੱਬ ਦੀ ਜੋਤ ਨੂੰ ਵੇਖਿਆ, ਇਸੇ ਕਰਕੇ ਹੀ ਪਾਣੀ ਪਿਲਾਇਆ ਹੈ। ਹੁਣ ਸਾਨੂੰ ਇਸ ਤੋਂ ਕੀ ਸਿੱਖਿਆ ਮਿਲਦੀ ਹੈ? ਸ਼ਾਬਾਸ਼, ਕੋਈ ਦੱਸੇਗਾ?
ਜੀ ਹਾਂਜੀ ਆਇਆ ਮੈਂ।
ਅੰਗਦਪ੍ਰੀਤ ਸਿੰਘ ਖੜਾ ਹੋ, ਉੱਚੀ ਬੋਲਿਓ।
ਹਾਂਜੀ, ਲੜਾਈ ਨਹੀਂ ਕਰਨੀ ਚਾਹੀਦੀ।
ਅੱਛਾ, ਹੋਰ ਕੋਈ? ਇੱਕ ਮਿੰਟ। ਹਾਂ ਮਨਿੰਦਰ।
ਜਿਹਨੂੰ ਵੀ ਆਪਾਂ ਮਾਰ ਦਿੰਦੇ, ਉਹ ਜਦੋਂ ਥੱਕ ਜਾਂਦੇ, ਉਹਨੂੰ ਆਪਾਂ ਪਾਣੀ।
ਅੱਛਾ, ਸਾਨੂੰ ਪਾਣੀ ਪਿਲਾਉਣਾ ਚਾਹੀਦਾ ਹੈ। ਬੇਟਾ, ਇੱਥੋਂ ਇਹਦਾ ਮਤਲਬ ਸਾਨੂੰ ਮਾਰਨਾ ਹੀ ਨਹੀਂ ਚਾਹੀਦਾ। ਇਹਦਾ ਮਤਲਬ ਕਿ ਪਹਿਲਾਂ ਉਹਨੂੰ ਪਾਣੀ ਪਿਲਾਉਣ ਲਈ ਮਾਰਾਂਗੇ। ਹਾਂਜੀ ਅਸੀਸ।
ਸਰ ਜੀ।
ਅਸੀਸ ਬੇਟਾ, ਆਵਾਜ਼ ਨਹੀਂ। ਅਸੀਸ।
ਸਰ ਜੀ, ਜਿਹੜੇ ਲੜਦੇ ਹੁੰਦੇ, ਉਹਨਾਂ ਤੋਂ ਜਿਹੜੇ ਜ਼ਿਆਦਾ ਸੱਟ ਲੱਗ ਗਈ, ਉਹਨੂੰ ਪਾਣੀ ਪਿਲਾਉਣਾ ਚਾਹੀਦਾ ਤੇ ਉਹਨਾਂ ਨੂੰ ਰੋਕਣਾ ਵੀ ਚਾਹੀਦਾ ਲੜਾਈ ਤੋਂ।
ਹਾਂ, ਲੜਾਈ ਤੋਂ ਰੋਕਣਾ ਵੀ ਚਾਹੀਦਾ ਹੈ।
ਸਰ ਜੀ, ਅਸੀਂ
ਦੋਨਾਂ ਨੇ ਮਦਦ ਕਰਨੀ ਚਾਹੀਦੀ।
ਹਾਂਜੀ।
ਸਰ ਜੀ, ਲੜਾਈ ਨਹੀਂ ਕਰਨੀ ਚਾਹੀਦੀ।
ਲੜਾਈ ਨਹੀਂ ਕਰਨੀ ਚਾਹੀਦੀ। ਹਾਂਜੀ ਬੇਟਾ।
ਸਰ ਜੀ,
ਸਰ, ਸਾਨੂੰ ਸਾਰਿਆਂ ਦੇ ਨਾਲ ਪਿਆਰ ਕਰਨਾ ਚਾਹੀਦਾ, ਲੜਾਈ ਨਹੀਂ ਕਰਨੀ ਚਾਹੀਦੀ।
ਹਾਂ, ਸ਼ਾਬਾਸ਼।
ਸਰ ਜੀ, ਭਾਵੇਂ ਕੋਈ ਜ਼ਖਮੀ ਹੋਵੇ, ਸਾਨੂੰ ਉਹਨੂੰ ਨਰਮ ਪੱਟੀ ਤੇ ਦਵਾਈ ਲਗਾਉਣਾ ਚਾਹੀਦਾ।
ਹਾਂਜੀ, ਤੂੰ ਦੱਸ ਜਸਰਾਜ।
ਲੜਾਈ ਨਹੀਂ ਕਰਨੀ।
ਠੀਕ ਹੈ ਜੀ, ਲੜਾਈ ਨਹੀਂ ਕਰਨੀ ਚਾਹੀਦੀ, ਨਹੀਂ ਕਰਦੇ। ਹੋਰ ਦੱਸੋ। ਹਾਂਜੀ ਕਰਮਨਪ੍ਰੀਤ।
ਸਰ ਜੀ, ਭਾਵੇਂ ਕੋਈ ਸਾਡਾ ਦੁਸ਼ਮਣ ਹੋਵੇ, ਤਾਂ ਸਾਨੂੰ ਉਹਦੀ ਵੀ ਮਦਦ ਕਰਨੀ ਚਾਹੀਦੀ ਹੈ।
ਕੋਈ ਸਾਡਾ ਦੁਸ਼ਮਣ ਵੀ ਹੋਵੇ ਤਾਂ ਵੀ ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਹੁਣ ਮੈਂ ਇੱਕ ਕੁਐਸਚਨ ਹੋਰ ਪੁੱਛਣਾ, ਮੈਨੂੰ ਪਿਛਲੇ ਬੱਚੇ ਜਵਾਬ ਦੇਣਗੇ ਇੱਧਰ ਵਾਲੇ ਸਾਰੇ। ਸਾਨੂੰ ਦੁਸ਼ਮਣ ਦੀ ਮਦਦ ਕਿਉਂ ਕਰਨੀ ਚਾਹੀਦੀ ਹੈ? ਕਿਉਂ ਕਰਨੀ ਚਾਹੀਦੀ ਦੁਸ਼ਮਣ ਦੀ ਮਦਦ?
ਸਰ। ਸਰ।
ਹਾਂ ਬੇਟਾ। ਸ਼ਾਬਾਸ਼, ਉਸ ਵਿੱਚ ਕੀ ਹੈ? ਹਾਂ, ਬਹੁਤ ਸੋਹਣਾ ਜਵਾਬ ਦਿੱਤਾ ਹੈ। ਜਦੋਂ ਅਸੀਂ ਰੱਬ ਦੇਖਾਂਗੇ, ਫਿਰ ਸਾਨੂੰ ਕੋਈ ਵੀ ਦੁਸ਼ਮਣ ਨਜ਼ਰ
ਨਹੀਂ ਆਵੇਗਾ।
ਹਾਂ, ਫਿਰ ਸਾਨੂੰ ਸਾਰੇ ਹੀ ਆਪਣੇ ਹਾਂ, ਸਾਰਾ ਜੋ ਰੱਬ ਦਿਸੇਗਾ, ਸਾਰੇ ਸਾਨੂੰ ਦੋਸਤ, ਭੈਣ ਭਰਾ ਦਿਸਣਗੇ, ਠੀਕ ਹੈ?
ਰੱਬ ਦਿਖਣਗੇ।
ਹੁਣ ਤੁਸੀਂ ਅੱਜ ਤੋਂ ਇਹ ਗੱਲ ਪੱਕੀ ਕਰਨੀ ਹੈ। ਆਪਾਂ ਇਹ ਪੜ੍ਹਿਆ ਹੈ ਕਿ ਕੋਈ ਵੀ ਤੁਹਾਨੂੰ ਮਾਰਦਾ ਹੈ, ਉਹਨੂੰ ਬਦਲ ਕੇ ਅੱਗੋਂ ਮਾਰਨਾ ਨਹੀਂ ਹੈ, ਨਹੀਂ ਮਾਰਨਾ, ਸਗੋਂ ਉਹਨੂੰ ਪਿਆਰ ਕਰਨਾ ਹੈ। ਤਾਂ ਅਸੀਂ ਪਿਆਰ ਕਰਨਾ ਹੀ ਸਿੱਖਣਾ ਹੈ ਬੇਟਾ। ਜੇ ਕੋਈ ਸਾਨੂੰ ਮਾਰਦਾ ਹੈ ਤੇ ਅਸੀਂ ਅੱਗੋਂ ਉਹਨੂੰ ਕੀ ਕਰਨਾ ਹੈ? ਫਿਰ ਸਾਡਾ ਪਿਆਰ ਵਧੇਗਾ, ਦੁਸ਼ਮਣੀ ਨਹੀਂ ਹੋਏਗੀ, ਫਿਰ ਸਾਡੀ ਨਫ਼ਰਤ ਨਹੀਂ ਬਣੇਗੀ। ਅਸੀਂ ਸਾਰਿਆਂ ਦੇ ਨਾਲ ਇੱਕੋ ਜਿਹੇ ਰਵਾਂਗੇ, ਕਿਉਂਕਿ ਸਾਨੂੰ ਸਾਰਿਆਂ ਵਿੱਚੋਂ ਰੱਬ ਨਜ਼ਰ ਆਏਗਾ। ਇਸੇ ਤਰ੍ਹਾਂ ਜੋ ਆਪਾਂ ਸਾਹਮਣੇ ਬੋਰਡ ਤੇ ਲਿਖਿਆ ਹੋਇਆ ਨਾ, ਇਹ ਵੀ ਪਤਾ ਕੀ ਦੱਸਦਾ? ਕਹਿੰਦੇ ਜਦੋਂ ਆਪਾਂ ਚੰਗੀ ਸੰਗਤ, ਚੰਗੇ ਗੁਣ ਸਿੱਖ ਲਵਾਂਗੇ ਨਾ, ਫਿਰ ਸਾਨੂੰ ਕੋਈ ਵੀ ਵੈਰੀ, ਦੁਸ਼ਮਣ, ਬੇਗਾਨਾ ਨਜ਼ਰ
ਨਹੀਂ ਆਵੇਗਾ।
ਨਹੀਂ ਆਏਗਾ। ਫਿਰ ਸਾਨੂੰ ਸਾਰੇ ਆਪਣੇ ਹੀ ਨਜ਼ਰ ਆਉਣਗੇ। ਪਰ ਅਜੇ ਤੱਕ ਆਪਾਂ ਦੁਸ਼ਮਣੀ, ਸਾੜਾ ਪੈਦਾ ਕਰਦੇ ਆਂ, ਕਰਦੇ ਆਂ ਨਾ? ਕੋਈ ਸਾਡੇ ਤੋਂ ਅੱਗੇ ਲੰਘਦਾ ਜਾ ਰਿਹਾ ਹੈ, ਅਸੀਂ ਕਵਾਂਗੇ ਨਹੀਂ ਲੰਘਣ ਦੇਣਾ, ਇਦਾਂ ਕਿਉਂ ਹੋਇਆ? ਅਸੀਂ ਉਹਦੇ ਨਾਲ ਲੜਨਾ ਸ਼ੁਰੂ ਕਰ ਦੇਵਾਂਗੇ, ਅਸੀਂ ਉਹਨੂੰ ਆਪਣਾ ਦੁਸ਼ਮਣ ਬਣਾਉਣਾ ਸ਼ੁਰੂ ਕਰ ਦਿਆਂਗੇ। ਪਰ ਅੱਜ ਦੀ ਕਲਾਸ ਚੋਂ ਸਾਨੂੰ ਇਹ ਸਿੱਖਿਆ ਮਿਲਦੀ ਕਿ ਅਸੀਂ ਸਾਰਿਆਂ ਦੇ ਨਾਲ ਪਿਆਰ ਕਰਨਾ ਹੈ, ਕਿਸੇ ਨਾਲ ਵੀ ਦੁਸ਼ਮਣੀ ਨਹੀਂ ਕਰਨੀ, ਕਿਉਂਕਿ ਸਾਰਿਆਂ ਦੇ ਵਿੱਚ ਇੱਕੋ ਰੱਬ ਦੀ ਜੋਤ ਹੈ। ਜੇ ਅਸੀਂ ਕਿਸੇ ਨਾਲ ਲੜਾਂਗੇ ਤਾਂ ਮੀਨਜ਼ ਅਸੀਂ ਕਿਹਦੇ ਨਾਲ ਲੜ ਰਹੇ ਹਾਂ? ਤੇ ਰੱਬ ਨਾਲ ਲੜਨਾ ਚਾਹੀਦਾ ਹੈ? ਕਿਉਂਕਿ ਰੱਬ ਤਾਂ ਸਾਨੂੰ ਇੰਨਾ ਕੁਛ ਦੇ ਰਿਹਾ, ਸਾਰਾ ਕੁਛ ਰੱਬ ਨੇ ਹੀ ਤਾਂ ਦਿੱਤਾ ਹੈ। ਅਸੀਂ ਤੁਰੇ ਫਿਰਦੇ ਆਂ, ਸਾਨੂੰ ਸਾਹ ਦਿੱਤੇ ਆ, ਇਹ ਕਿਹਨੇ ਦਿੱਤੇ ਆ? ਤੇ ਜੇ ਅਸੀਂ ਰੱਬ ਨਾਲ ਲੜ ਲਿਆ ਤੇ ਫਿਰ ਰੱਬ ਨਾਲ ਲੜਾਂਗੇ ਤੇ ਰੱਬ ਆਪਣੀਆਂ ਚੀਜ਼ਾਂ ਵਾਪਸ ਲਏਗਾ ਨਾ? ਇਹਦਾ ਮਤਲਬ ਫਿਰ ਸਾਨੂੰ ਰੱਬ ਨਾਲ ਵੇਖੋ, ਰੱਬ ਕਿੰਨਾ ਪਿਆਰ ਕਰਦਾ ਹੈ। ਰੱਬ ਜੀ, ਅਸੀਂ ਲੜਦੇ ਵੀ ਆ ਨਾ, ਰੱਬ ਜੀ ਫਿਰ ਵੀ ਸਾਡੇ ਕੋਲੋਂ ਚੀਜ਼ਾਂ ਨਹੀਂ ਖੋਹੰਦੇ। ਉਹ ਕਹਿੰਦੇ, ਮੈਂ ਨਹੀਂ ਖੋਹਣੀਆਂ, ਇੱਕ ਦਿਨ ਤੂੰ ਆਪੇ ਸਮਝ ਜਾਏਗਾ। ਤੁਸੀਂ ਕਈ ਵਾਰ ਲੜ ਪੈਂਦੇ ਹੋ ਮੰਮੀ ਪਾਪਾ ਨਾਲ, ਕਿਸੇ ਨਾਲ ਗੁੱਸੇ ਹੋ ਜਾਂਦੇ ਹੋ, ਤੁਸੀਂ ਕਲਾਸ ਚੋਂ ਪਿੱਛੇ ਨੰਬਰ ਘੱਟ ਆ ਗਏ, ਤੁਸੀਂ ਕਈ ਵਾਰੀ ਕਹਿੰਦੇ ਹੋ ਰੱਬ ਨੇ ਮੈਨੂੰ ਪਾਸ ਨਹੀਂ ਕੀਤਾ, ਮੈਨੂੰ ਘੱਟ ਨੰਬਰ ਦੇ ਦਿੱਤੇ। ਪਰ ਆਪਾਂ ਲੜੇ, ਰੱਬ ਨੇ ਏਦਾਂ ਕੀਤਾ ਵੀ ਆਪਾਂ ਨੂੰ ਸਾਹ ਵਾਸਤੇ ਹਵਾ ਦੇਣੀ ਬੰਦ ਕਰ ਦਿੱਤੀ ਹੋਵੇ? ਕਦੇ ਏਦਾਂ ਰੱਬ ਨੇ ਕੀਤਾ ਹੈ? ਕਦੇ ਏਦਾਂ ਕੀਤਾ ਹੈ ਵੀ ਧਰਤੀ ਵਿੱਚੋਂ ਪਾਣੀ ਦੇਣਾ ਬੰਦ ਕਰ ਦਿੱਤਾ ਹੋਵੇ? ਰੱਬ ਤੇ ਆਪਾਂ ਨੂੰ ਸਰਦੀ, ਗਰਮੀ, ਠੰਡ ਸਾਰਾ ਕੁਝ ਆਪਾਂ ਨੂੰ ਰੈਗੂਲਰ ਦੇ ਰਿਹਾ ਹੈ, ਆਪਾਂ ਨੂੰ ਸਾਹ ਦੇ ਰਿਹਾ ਹੈ, ਪਰ ਆਪਾਂ ਰੱਬ ਨਾਲ ਲੜ ਪੈਂਦੇ ਆ। ਇਸ ਕਰਕੇ ਆਪਾਂ ਸਿੱਖਣਾ ਹੈ, ਸਾਨੂੰ ਇਹਨਾਂ ਰਿਸ਼ਤਿਆਂ ਨਾਲ, ਸਾਨੂੰ ਕਿਸੇ ਨਾਲ ਵੀ ਲੜਨਾ ਨਹੀਂ ਚਾਹੀਦਾ, ਸਾਨੂੰ ਸਾਰਿਆਂ ਵਿੱਚੋਂ ਰੱਬ ਦੇਖਣਾ ਚਾਹੀਦਾ ਹੈ। ਤੇ ਅਸੀਂ ਕਿੰਦੇ ਤੋਂ ਇਹ ਸਿੱਖਿਆ ਲੈਣੀ? ਭਾਈ ਕਨ੍ਹਈਆ ਜੀ ਕੋਲੋਂ। ਭਾਈ, ਕਿਉਂਕਿ ਭਾਈ ਕਨ੍ਹਈਆ ਜੀ ਇਮਤਿਹਾਨ ਵਿੱਚੋਂ, ਪੇਪਰ ਵਿੱਚੋਂ ਪਾਸ ਹੋਏ ਸੀ ਤੇ ਉਹਨਾਂ ਨੇ ਬਹੁਤ ਸੋਹਣਾ ਪੇਪਰ ਦਿੱਤਾ ਸੀ, ਜਿਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਗਲ ਨਾਲ ਲਾ ਕੇ ਕਿਹਾ, ਆਹ ਲਓ ਮਲਮ ਪੱਟੀ, ਜਿਸ ਨੂੰ ਜ਼ਖਮ ਹੋਏ ਤੁਸੀਂ ਅੱਗੇ ਤੋਂ ਮਲਮ ਪੱਟੀ ਵੀ ਕਰਦੇ ਰਹਿਣਾ। ਠੀਕ ਹੈ ਜੀ? ਹੁਣ ਤੁਸੀਂ ਕਦੇ ਕਿਸੇ ਨਾਲ ਲੜੋਗੇ? ਕਿਸੇ ਨਾਲ ਨਫ਼ਰਤ ਕਰੋਗੇ? ਸਾਰਿਆਂ ਵਿੱਚੋਂ ਰੱਬ ਦੇਖੋਗੇ? ਕਦੇ ਵੀ ਕਿਸੇ ਨਾਲ ਵਿਤਕਰਾ ਕਰੋਗੇ? ਹਾਂ, ਕਿਉਂਕਿ ਅਸੀਂ ਸਾਰੇ ਆਪਸ ਵਿੱਚ ਕੀ ਆ? ਦੋਸਤ ਅਤੇ ਭੈਣ ਭਰਾ। ਦੋਸਤ ਅਤੇ ਸਾਰਿਆਂ ਵਿੱਚ ਕੀ ਵਸਦਾ ਹੈ? ਤੇ ਸਾਨੂੰ ਰੱਬ ਨਾਲ ਕਦੇ ਵੀ ਲੜਨਾ ਨਹੀਂ। ਹਾਂ, ਅਸੀਂ ਰੱਬ ਨਾਲ ਨਾਰਾਜ਼ ਨਹੀਂ ਹੋਣਾ। ਚਲੋ ਇੱਕ ਵਾਰ ਸਾਰੇ ਫਿਰ ਪੜ੍ਹੋ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ।
ਹਾਂਜੀ, ਕੋਈ ਦੱਸੇਗਾ ਹੁਣ ਅੱਜ ਦੀ ਕਲਾਸ ਤੋਂ ਸਾਨੂੰ ਕੀ ਸਿੱਖਿਆ ਮਿਲੀ? ਕੋਈ ਨਵੇਂ ਬੱਚਿਆਂ ਚੋਂ ਦੱਸੇ। ਹਾਂਜੀ ਬੇਟਾ ਜੀ, ਖੜੇ ਹੋਵੋ। ਹਾਂਜੀ।
ਸਰ, ਸਾਨੂੰ ਕਿਸੇ ਨਾਲ ਲੜਨਾ ਨਹੀਂ ਚਾਹੀਦਾ।
ਹਾਂਜੀ।
ਸਰ, ਹੋਰ
ਸਾਨੂੰ ਕਦੇ ਵੀ ਕਿਸੇ ਨਾਲ
ਲੜਨਾ ਨਹੀਂ ਚਾਹੀਦਾ।
ਹਾਂ, ਕਿਉਂ ਨਹੀਂ ਲੜਨਾ ਚਾਹੀਦਾ?
ਸਰ, ਜਿੱਦਾਂ ਉਹਦੀ ਕੋਈ ਪੋਜੀਸ਼ਨ ਆਈ ਹੋਵੇ, ਸਾਡੀ ਨਾ ਆਈ ਹੋਵੇ, ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਉਹਦੀ ਪੋਜੀਸ਼ਨ ਕਿਉਂ ਆ ਗਈ।
ਹਾਂ, ਹਾਂ, ਸ਼ਾਬਾਸ਼, ਬੈਠੋ। ਹਾਂਜੀ ਸ੍ਰਿਸ਼ਟੀ।
ਸਰ ਜੀ, ਸਾਨੂੰ ਭਾਈ ਕਨ੍ਹਈਆ ਜੀ ਵਾਂਗ ਬਣਨਾ ਚਾਹੀਦਾ। ਜਿੱਦਾਂ ਉਹਨਾਂ ਨੇ ਪਾਣੀ ਪਿਲਾਇਆ ਸੀਗਾ ਤਾਂ ਉਹ ਗੁਰੂ ਜੀ ਉਹਨਾਂ ਨੇ ਕਿਸੇ ਨੂੰ ਸ਼ਿਕਾਇਤ ਕਰ ਦਿੱਤੀ ਸੀਗੀ, ਤਾਂ ਉਹ ਗੁਰੂ ਜੀ ਕੋਲ ਗਏ ਸੀਗੇ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਸਾਰਿਆਂ ਵਿੱਚ ਰੱਬ ਦਿਖਦਾ ਹੈ।
ਸਾਰਿਆਂ ਨੂੰ
ਤਾਂ ਗੁਰੂ ਜੀ ਨੇ ਖੁਸ਼ ਹੋ ਕੇ ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਸਾਰਿਆਂ ਵਿੱਚ ਰੱਬ।
ਰਸੋਈ ਵਾਲਾ ਗੇਟ ਅੰਦਰਲੇ ਪਾਸੇ ਜਿਹੜੀ
ਬਸ ਠੀਕ ਹੈ, ਸ਼ਾਬਾਸ਼। ਹਾਂਜੀ ਬੇਟਾ।
ਸਰ, ਸਾਨੂੰ ਕਿਸੇ ਦੇ ਨਾਲ ਲੜਨਾ ਨਹੀਂ ਚਾਹੀਦਾ ਤੇ ਸਾਨੂੰ ਭੈਣ ਭਰਾ ਤੇ ਦੋਸਤ ਬਣਨਾ ਰਹਿਣਾ ਚਾਹੀਦਾ।
ਸ਼ਾਬਾਸ਼। ਹਾਂਜੀ ਦੀਪਿਕਾ, ਇੱਕ ਮਿੰਟ, ਮਨਪ੍ਰੀਤ।
ਦੀਪਿਕਾ,
ਸਰ ਜੀ, ਸਾਨੂੰ ਕਦੀ ਲੜਾਈ ਨਹੀਂ ਕਰਨਾ ਚਾਹੀਦਾ ਔਰ ਸਾਰਿਆਂ 'ਚ ਰੱਬ ਦੇ।
ਹਾਂ, ਸ਼ਾਬਾਸ਼, ਵੈਰੀ ਗੁੱਡ।
ਵੈਰੀ ਗੁੱਡ, ਬਹੁਤ
ਹਾਂਜੀ ਅਸੀਸ।
ਸਰ ਜੀ, ਜਿਹੜੇ ਦੂਜੇ ਲੜ ਰਹੇ ਨੇ ਉਹਨਾਂ ਨੂੰ ਵੀ ਰੋਕਣਾ ਚਾਹੀਦਾ ਤੇ ਹੋਰ ਵੀ ਨਹੀਂ ਲੜਨਾ ਚਾਹੀਦਾ।
ਸ਼ਾਬਾਸ਼।
ਵੈਰੀ।
ਹਾਂਜੀ ਬੇਟਾ।
ਸਾਨੂੰ ਕਿਸੇ ਨਾਲ ਲੜਨਾ ਨਹੀਂ ਚਾਹੀਦਾ, ਸਾਰਿਆਂ ਵਿੱਚ ਰੱਬ ਵਸਦਾ।
ਸ਼ਾਬਾਸ਼। ਹਾਂਜੀ ਦੀਪਿਕਾ।
ਸਾਨੂੰ ਸਾਰਿਆਂ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਹੈ ਕਿਉਂਕਿ ਸਾਰੇ ਸਾਡੇ ਭੈਣ ਭਰਾ ਤੇ ਮਿੱਤਰ ਹਨ।
ਸ਼ਾਬਾਸ਼। ਅੰਗਦਪ੍ਰੀਤ ਸਿੰਘ। ਹਾਂਜੀ।
ਸਾਡੇ ਨਾਲ ਕੋਈ ਲੜਾਈ ਕਰੇ ਤਾਂ ਆਪਾਂ ਨੇ ਉਹਨਾਂ ਨਾਲ ਪਿਆਰ ਕਰਨਾ ਹੈ, ਆਪਾਂ ਨੇ ਲੜਾਈ ਨਹੀਂ ਕਰਨੀ।
ਸ਼ਾਬਾਸ਼, ਕੋਈ ਵੀ ਲੜਾਈ ਕਰੇ ਅਸੀਂ ਪਿਆਰ ਕਰਨਾ। ਹਾਂਜੀ ਕਰਮਨਪ੍ਰੀਤ ਕੌਰ।
ਸਾਨੂੰ ਸਾਰਿਆਂ ਦੀ ਮਦਦ ਕਰਨੀ ਚਾਹੀਦੀ ਹੈ ਕਿਉਂਕਿ ਸਾਰਿਆਂ ਵਿੱਚ ਰੱਬ ਵਸਦਾ ਹੈ।
ਹਾਂਜੀ, ਹੋਰ ਕੋਈ? ਹਾਂਜੀ।
ਸਾਰਿਆਂ ਨੂੰ ਆਪਣੇ ਭੈਣ ਭਰਾ ਮੰਨਣਾ ਚਾਹੀਦਾ ਅਤੇ ਉਸ ਨੂੰ ਮਿੱਤਰ ਮੰਨਣਾ ਚਾਹੀਦਾ।
ਹਾਂਜੀ, ਹੁਣ ਸਾਰਿਆਂ ਨੂੰ ਅੱਜ ਦੀ ਕਲਾਸ ਤੋਂ ਸਮਝ ਆ ਗਈ? ਸਾਰਿਆਂ ਵਿੱਚ ਕੀ ਵਸਦਾ ਹੈ? ਸਾਨੂੰ ਕਿਸੇ ਨਾਲ ਵੀ ਲੜਨਾ, ਸਾਨੂੰ ਕਿਸੇ ਨਾਲ ਵੀ ਵੈਰ ਵਿਰੋਧ।
ਹੁਣ ਅਸੀਂ ਸਾਰਿਆਂ ਨੇ ਸਾਰਿਆਂ ਨੂੰ ਕੀ ਮੰਨਣਾ? ਆਪਣੇ ਭੈਣ ਭਰਾ। ਕੀ ਮੰਨਣਾ ਹੈ?
ਲੜਨਾ ਨਹੀਂ ਕਿਸੇ ਨਾਲ, ਠੀਕ ਹੈ?
ਹਾਂ, ਇੱਕ ਬੱਚੇ ਨੇ ਵਧੀਆ ਜਵਾਬ ਦਿੱਤਾ ਸੀ, ਕਹਿੰਦੇ ਸੀ ਕਿਸੇ ਦੀ ਕੋਈ ਪੋਜੀਸ਼ਨ ਆ ਜਾਏ, ਅਸੀਂ ਕਿਸੇ ਨਾਲ ਵੀ ਕੋਈ ਵੈਰ ਵਿਰੋਧ ਨਹੀਂ ਕਰਨਾ, ਅਸੀਂ ਹਮੇਸ਼ਾ ਖੁਸ਼ ਹੋਣਾ ਹੈ। ਦੇਖੋ, ਜਦੋਂ ਅਸੀਂ ਭੈਣ ਭਰਾ ਸਮਝਾਂਗੇ ਨਾ, ਫਿਰ ਕਿਸੇ ਦੀ ਵੀ ਪੋਜੀਸ਼ਨ ਆਏਗੀ, ਸਾਨੂੰ ਖੁਸ਼ੀ ਹੋਏਗੀ ਕਿ ਮੇਰੇ ਭੈਣ ਭਰਾ ਦੀ ਕੋਈ ਵੀ ਪੋਜੀਸ਼ਨ ਆਈ ਹੈ, ਠੀਕ ਹੈ। ਇਸ ਕਰਕੇ ਜੇ ਕੋਈ ਸਾਨੂੰ ਮਾਰਦਾ ਹੈ, ਅਸੀਂ ਉਹਨੂੰ ਅੱਗੋਂ ਮਾਰਨਾ ਨਹੀਂ, ਸਗੋਂ ਉਹਦੇ ਨਾਲ ਪਿਆਰ ਕਰਨਾ ਹੈ, ਠੀਕ ਹੈ ਜੀ। ਅੱਜ ਦੀ ਕਲਾਸ ਤੋਂ ਤੁਸੀਂ ਇਹੀ ਸਿੱਖਿਆ ਪ੍ਰਾਪਤ ਕਰਨੀ ਹੈ। ਹੁਣ ਆਪਾਂ ਸਾਰੇ ਫਤਿਹ ਬੁਲਾਈਏ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਹੀ ਆ ਹਮਾਰਾ।